ਸੋਮਵਾਰ ਦੀ ਮੱਸਿਆ ਦੋ ਸਤੰਬਰ ਨੂੰ, ਦੋ ਸਤੰਬਰ ਨੂੰ ਆਈ ਹੈ ਸੋਮਵਾਰ ਮੱਸਿਆ। ਭਾਦੋਂ ਮਹੀਨੇ ਦੀ ਮੱਸਿਆ, ਭਾਦੋਂ ਪਵਿੱਤਰ ਮਹੀਨਾ ਹੈ ਤੇ ਇਹਦੀ ਮੱਸਿਆ ਦੋ ਸਤੰਬਰ ਨੂੰ ਹੈ, ਜੋ ਕਿ ਬਹੁਤ ਵਧੀਆ ਮੱਸਿਆ ਆਈ ਹੈ। ਇਸ ਮੱਸਿਆ ਤੇ ਜੋ ਵੀ ਮੰਗੋਗੇ, ਉਹ ਹਰ ਇੱਕ ਮੁਰਾਦ ਪੂਰੀ ਹੋ ਜਾਵੇਗੀ। ਪੈਸੇ ਨਾਲ ਮਾਲਾ ਮਾਲ ਹੋ ਜਾਓਗੇ, ਜੇਕਰ ਤੁਸੀਂ ਇਹ ਇੱਕ ਦੋ ਉਪਾਏ ਕਰ ਲੈਂਦੇ ਹੋ ਤਾਂ। ਇਹ ਇਸ ਮੱਸਿਆ ਤੇ ਕੀਤਾ ਗਿਆ ਉਪਾਏ ਕਦੀ ਵੀ ਖਾਲੀ ਨਹੀਂ ਜਾਂਦਾ, ਧਨ ਨਾਲ ਤਿਜੋਰੀ ਭਰ ਜਾਵੇਗੀ। ਜੋ ਵੀ ਤੁਸੀਂ ਮੰਗੋਗੇ, ਤੁਹਾਡੀਆਂ ਆਸਾਂ ਮੁਰਾਦਾਂ ਪੂਰੀਆਂ ਹੋ ਜਾਣਗੀਆਂ। ਇਸ ਕਰਕੇ ਇਸ ਮੱਸਿਆ ਤੇ ਇਸ ਉਪਾਅ ਨੂੰ ਜ਼ਰੂਰ ਕਰੋ ਤੇ ਇਸ ਸ਼ੁਭ ਸਮੇਂ ਨੂੰ ਆਪਣੇ ਹੱਥ ਵਿੱਚੋਂ ਨਾ ਜਾਣ ਦਿਓ। ਕਰਨਾ ਕੀ ਹੈ ਤੁਸੀਂ ਸਭ ਤੋਂ ਪਹਿਲਾਂ ਕਿ ਦੋ ਸਤੰਬਰ ਨੂੰ ਮੱਸਿਆ ਦਾ ਤਿਉਹਾਰ ਹੈ ਸੋਮਵਾਰ, ਜੋ ਕਿ ਬਹੁਤ ਪਵਿੱਤਰ ਮੱਸਿਆ ਹੈ। ਚੈਨਲ ਤੇ ਜੇ ਨਵੇਂ ਆਏ ਜੇ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਵੱਧ ਤੋਂ ਵੱਧ। ਵੀਡੀਓ ਨੂੰ ਅੰਤ ਤੱਕ ਦੇਖਿਓ ਬਿਨਾਂ ਸਕਿਪ ਕੀਤੇ, ਤਾਂ ਜੋ ਪੂਰੀ ਜਾਣਕਾਰੀ ਮਿਲ ਸਕੇ। ਕਰਨਾ ਕੀ ਹੈ ਤੁਸੀਂ ਕਿ ਮੱਸਿਆ ਵਾਲੇ ਦਿਨ ਸੋਮਵਾਰ ਦੋ ਸਤੰਬਰ ਨੂੰ ਕਰਨਾ ਕੀ ਹੈ? ਸਭ ਤੋਂ ਪਹਿਲਾਂ, ਸਾਰਿਆਂ ਤੋਂ ਪਹਿਲਾਂ ਤੁਸੀਂ ਪਿੱਪਲ ਦਾ ਪੇੜ ਹੈ ਨਾ, ਕੋਈ ਵੀ ਪਿੱਪਲ ਦਾ ਪੇੜ ਤੁਹਾਡੇ ਲਾਗੇ ਕਿਤੇ ਵੀ ਹੋਏ, ਉਸ ਦੀ ਜੜ੍ਹ ਵਿੱਚ ਤੁਸੀਂ ਸਰ੍ਹੋਂ ਦਾ ਤੇਲ ਪਾਉਣਾ ਆ ਤੇ ਚਿੱਟੇ ਚਿੱਟੇ ਲੈਣੇ ਤੁਸੀਂ ਚਾਵਲ ਤੇ ਕਾਲੇ ਲੈਣੇ ਤਿਲ। ਕਾਲੇ ਤਿਲ ਤੁਸੀਂ ਪਹਿਲਾਂ ਪਾ ਦੇਣੇ ਆ ਜੜ੍ਹ 'ਚ ਤੇ ਉਹਨਾਂ ਦੇ ਉੱਪਰ ਤੁਸੀਂ ਚਿੱਟੇ ਚੌਲ ਫਿਰ ਪਾ ਦੇਣੇ ਆ ਤੇ ਉੱਥੇ ਤੁਸੀਂ ਇੱਕ ਸਰ੍ਹੋਂ ਦੇ ਤੇਲ ਦਾ ਦੀਪਕ ਜਗਾ ਦੇਣਾ ਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਆ ਕਿ ਤੁਸੀਂ ਉਸ ਤੋਂ ਬਾਅਦ ਤੇ ਗਿੱਲਾ ਆਟਾ, ਗੁੰਨਿਆ ਹੋਇਆ ਆਟਾ ਜਿਹਦੀ ਆਪਾਂ ਰੋਟੀ ਬਣਾਉਂਦੇ ਆ, ਉਸ ਆਟੇ ਦੀਆਂ ਛੋਟੀਆਂ-ਛੋਟੀਆਂ ਗੋਲੀਆਂ ਬਣਾ ਕੇ ਤੇ ਉਹ ਤੁਸੀਂ ਮੱਛੀਆਂ ਜਿੱਥੇ ਵੀ ਕਿਸੇ ਪਾਣੀ ਵਿੱਚ, ਜਿੱਦਾਂ ਮੱਛੀਆਂ ਹੁੰਦੀਆਂ ਨਾ, ਕੁਛ ਵੀ ਹੁੰਦਾ ਆ ਪਾਣੀ ਦੇ ਵਿੱਚ ਜੀਵ ਜੰਤੂ, ਉਹਨਾਂ ਨੂੰ ਤੁਸੀਂ ਇਹ ਗੋਲੀਆਂ ਜਿਹੜੀਆਂ ਪਾ ਦੇਣੀਆਂ ਆ ਤੇ ਤੁਸੀਂ ਇੱਕ ਦੋ ਫੁਲਕਾ ਬਣਾ ਕੇ ਤੇ ਗਊ ਨੂੰ ਵੀ ਦੇਣਾ ਹੈ ਉਸ ਦਿਨ। ਇਸ ਨਾਲ ਬਹੁਤ ਵਧੀਆ ਸੰਯੋਗ ਬਣ ਜਾਣਗੇ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਆ ਕਿ ਇੱਕ ਤੁਸੀਂ ਕੱਚ ਦਾ ਗਲਾਸ ਲੈਣਾ ਆ ਤੇ ਕੱਚ ਦਾ, ਬਿਲਕੁਲ ਕੱਚ ਦਾ ਗਲਾਸ ਹੀ ਹੋਣਾ ਚਾਹੀਦਾ, ਕਿਸੇ ਹੋਰ ਧਾਤੂ ਦਾ ਗਲਾਸ ਨਹੀਂ ਹੋਣਾ ਚਾਹੀਦਾ। ਕੱਚ ਦੇ ਗਲਾਸ ਵਿੱਚ ਪਾਣੀ ਪਾ ਲੈਣਾ ਆ ਤੇ ਪਾਣੀ ਪਾਉਣ ਤੋਂ ਬਾਅਦ ਉਸ ਵਿੱਚ ਤੁਸੀਂ ਇੱਕ ਮੁੱਠੀ ਚਾਵਲ ਪਾਣੇ ਆ। ਇੱਕ ਮੁੱਠੀ ਚਾਵਲ ਪਾਉਣ ਤੋਂ ਬਾਅਦ ਉਸ ਵਿੱਚ ਤੁਸੀਂ ਇੱਕ ਦਾਲਚੀਨੀ ਦਾ ਟੁਕੜਾ ਲੈਣਾ ਆ ਤੇ ਉਸ ਦੇ ਉੱਪਰ ਤੁਸੀਂ ਲਿਖ ਦੇਣਾ ਆ, ਹਰ ਮਨੋਕਾਮਨਾ ਪੂਰਨ ਹੋਵੇ। ਪੈਨ ਦੇ ਨਾਲ ਲਿਖ ਸਕਦੇ ਜੇ, ਬਲੂ ਪੈਨ ਦੇ ਨਾਲ। ਇਹ ਲਿਖ ਕੇ ਤੇ ਉਸ ਦਾਲਚੀਨੀ ਦੇ ਟੁਕੜੇ ਨੂੰ ਵੀ ਤੁਸੀਂ ਪਾਣੀ ਵਾਲੇ ਗਲਾਸ ਦੇ ਵਿੱਚ ਪਾ ਦੇਣਾ, ਜੋ ਕਿ ਕੱਚ ਦੇ ਗਲਾਸ ਵਿੱਚ ਪਾਣੀ ਪਾਇਆ ਆ। ਉਸ ਵਿੱਚ ਪਾਉਣ ਤੋਂ ਬਾਅਦ ਇੱਕ ਤੁਸੀਂ ਲੈਣਾ ਤੇਜ਼ ਪੱਤਾ।
ਤੇਜ ਪੱਤਾ ਬਿਲਕੁਲ ਸਾਫ਼ ਹੋਣਾ ਚਾਹੀਦਾ, ਟੁੱਟਾ ਨਹੀਂ ਹੋਣਾ ਹੋਣਾ ਚਾਹੀਦਾ। ਤੇ ਉਸ ਦੇ ਉੱਪਰ ਵੀ ਪੈਨ ਦੇ ਨਾਲ ਤੁਸੀਂ ਅਮਾਊਂਟ ਲਿਖ ਦੇਣਾ ਆ, ਕੁਛ ਵੀ ਰਕਮ ਜਿੰਨੀ ਵੀ, ਦਸ ਲੱਖ, ਪੰਜਾਹ ਲੱਖ, ਕੁਛ ਵੀ ਉਹਦੇ ਉੱਪਰ ਲਿਖ ਕੇ ਤੇ ਉਹ ਵੀ ਤੁਸੀਂ ਉਸ ਪਾਣੀ ਦੇ ਵਿੱਚ ਪਾ ਦੇਣਾ ਆ। ਤੇ ਉਸ ਗਲਾਸ ਨੂੰ ਤੁਸੀਂ ਜਿੱਥੇ ਤੁਸੀਂ ਪੂਜਾ ਪਾਠ ਕਰਦੇ ਹੋ ਉੱਥੇ ਤੁਸੀਂ ਰੱਖ ਲੈਣਾ ਆ। ਤੇ ਪੂਜਾ ਪਾਠ ਕਰਨ ਤੋਂ ਬਾਅਦ, ਇਹ ਸਾਰਾ ਕੁਛ ਤੁਸੀਂ ਇਸ਼ਨਾਨ ਕਰਨ ਤੋਂ ਬਾਅਦ ਕਰਨਾ ਆ। ਤੇ ਪੂਜਾ ਪਾਠ ਕਰਨ ਤੋਂ ਬਾਅਦ ਉਹ ਜਿਹੜਾ ਪਾਣੀ ਆ ਉਹਨੂੰ ਤੁਸੀਂ ਰੋਜ਼ ਥੋੜ੍ਹਾ ਥੋੜ੍ਹਾ ਕਰਕੇ ਆਪਣੇ ਹੱਥਾਂ 'ਤੇ ਰੱਬ ਕਰਨਾ ਆ, ਰਗੜਿਆ ਕਰਨਾ ਆ, ਜਿੰਨੀ ਦੇਰ ਤੱਕ ਉਹ ਖਤਮ ਨਹੀਂ ਹੁੰਦਾ। ਇਸ ਤਰ੍ਹਾਂ ਉਸਨੂੰ ਰੱਬ ਕਰ ਕਰਕੇ ਹੀ ਖਤਮ ਕਰਨਾ ਆ। ਫਿਰ ਦੇਖਿਓ ਦਿਨਾਂ ਦੇ ਵਿੱਚ ਹੀ ਤੁਹਾਡੇ ਦਿਨ ਚੰਗੇ ਕਿਸ ਤਰ੍ਹਾਂ ਆ ਜਾਂਦੇ ਆ ਤੇ ਇਹ ਸੋਮਵਾਰੀ ਮੱਸਿਆ ਤੁਹਾਨੂੰ ਕਿਸ ਤਰ੍ਹਾਂ ਸ਼ੁਭ ਲੱਗੇਗੀ। ਇਹਦੇ ਨਾਲ ਤੁਹਾਡੀਆਂ ਆਸਾਂ ਮੁਰਾਦਾਂ ਸਾਰੀਆਂ ਪੂਰੀਆਂ ਹੋ ਜਾਣਗੀਆਂ। ਇਹ ਉਪਾਅ ਜ਼ਰੂਰ ਕਰਕੇ ਦੇਖਣਾ। ਜਾਣਕਾਰੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਵੱਧ ਤੋਂ ਵੱਧ।